ਇਹ ਜਿੱਥੇ ਮਰਜ਼ੀ ਇਹਨੂੰ ਕਰ ਦੇਣਾ, ਇੱਥੇ ਵੀ ਅੜ ਕੇ ਚੱਲ ਰਿਹਾ ਤੇ ਇੱਥੇ ਵੀ ਅੜ ਕੇ ਚੱਲ ਰਿਹਾ। ਇਹ ਕੀ ਚੱਕਰ ਹੈ, ਇਹ ਦਿਖਾਉਂਦੇ ਤੁਹਾਨੂੰ। ਆਪਾਂ ਖੋਲਦੇ ਹਾਂ ਹੁਣ, ਖੋਲ ਕੇ ਪੂਰੀ ਵੀਡੀਓ ਦਿਖਾਉਂਦੇ ਤੁਹਾਨੂੰ ਵੀ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਕਿ ਆਪਣੇ ਮੋਟਰਸਾਈਕਲ ਹੁੰਦੇ ਨੇ, ਉਹ ਸਹੀ ਤਰੀਕੇ ਨਾਲ ਸਿੱਧੇ ਨਹੀਂ ਚੱਲਦੇ। ਆਪਾਂ ਕਹਿ ਦਿੰਦੇ ਯਾਰ ਆਪਣਾ ਮੋਟਰਸਾਈਕਲ ਨਾ ਜਿਵੇਂ ਕੋਈ ਚਿਮਟੇ 'ਚ ਵਲ ਹੁੰਦਾ ਜਾਂ ਮੂਹਰੇ ਵਲ ਹੈ ਤੇ ਇਹ ਸਹੀ ਨਹੀਂ ਚੱਲ ਰਿਹਾ, ਕੀ ਚੱਕਰ ਹੈ ਤੇ ਉਹ ਤੁਹਾਨੂੰ ਦੱਸਾਂਗੇ ਅੱਜ ਇਸ ਮੋਟਰਸਾਈਕਲ ਦੇ ਵਿੱਚ ਤੇ ਕੀ ਪ੍ਰੋਬਲਮ ਆਈ ਹੈ। ਤੇ ਜਿਹਨੂੰ ਆਪਾਂ ਹੱਥ ਛੱਡ ਕੇ ਚਲਾਉਂਦੇ ਤਾਂ ਮੋਟਰਸਾਈਕਲ ਸਹੀ ਨਹੀਂ ਚੱਲਦਾ, ਮਤਲਬ ਕਿ ਮੋਟਰਸਾਈਕਲ ਇਦਾਂ ਚੱਲਦਾ, ਗੇੜੇ ਖਾਂਦਾ, ਜਿਵੇਂ ਮਿੱਟੀ ਦੇ ਵਿੱਚ ਨਹੀਂ ਆਪਾਂ ਚਲਾਉਂਦੇ ਤਾਂ ਇੱਦਾਂ ਗੇੜੇ ਖਾਂਦਾ ਹੁੰਦਾ। ਉਹ ਕੀ ਪ੍ਰੋਬਲਮ ਹੁੰਦੀ ਹੈ, ਐਸੇ ਵੀਡੀਓ ਰਾਹੀਂ ਦੱਸਾਂਗੇ ਤੁਹਾਨੂੰ। ਲੈ ਵੀ ਸਾਰੀ ਵੀਡੀਓ ਦੇਖਿਓ ਤੇ ਤੁਹਾਨੂੰ ਦਿਖਾਵਾਂਗੇ। ਅਸੀਂ ਹੁਣ ਖੋਲ ਰਹੇ ਹਾਂ ਹੈਂਡਲ ਤੇ ਹੈਂਡਲ ਦੇ ਵਿੱਚ ਕੀ ਦਿੱਕਤ ਆਉਂਦੀ ਹੈ ਇਹ ਚੀਜ਼ ਤੁਹਾਨੂੰ ਜ਼ਰੂਰ ਦੱਸਾਂਗੇ। ਲੈ ਸਾਰੀ ਵੀਡੀਓ ਨੂੰ ਵਾਚ ਕਰਿਓ, ਠੀਕ ਹੈ ਜੀ। ਜਲਦੀ ਜਲਦੀ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਆ ਜ਼ਰੂਰ ਕਰੋ ਬਈ, ਤੇ ਇੱਕ ਇੱਕ ਲਾਈਕ ਤਾਂ ਬਣਦਾ ਹੀ ਹੈ, ਕਿਉਂਕਿ ਅਸੀਂ ਬਹੁਤ ਜ਼ਿਆਦਾ ਮਿਹਨਤ ਕਰਦੇ ਹਾਂ, ਸਾਰਾ ਕੰਮਕਾਰ ਛੱਡ ਕੇ ਤੁਹਾਨੂੰ ਦੱਸਣ ਦੇ ਮਾਰੇ ਵੀਡੀਓ ਬਣਾਉਂਦੇ ਹਾਂ, ਕਿਉਂਕਿ ਤੁਹਾਡਾ ਹੋਰ ਚੀਜ਼ਾਂ ਤੇ ਨੁਕਸਾਨ ਨਾ ਹੋਵੇ। ਬਹੁਤ ਬਾਈ ਕੀ ਕਰਦੇ ਨੇ ਵੀ ਯਾਰ ਚਿਮਟਾ ਜਾਂ ਸ਼ੌਕਰ ਇਦਾਂ ਦੇ ਚੀਜ਼ਾਂ ਤੇ ਪੈਸੇ ਖਰਾਬ ਹੋਈ ਜਾਂਦੇ ਨੇ, ਪਰ ਸਹੀ ਮਾਇਨੇ ਵਾਲੀ ਗੱਲ ਨਹੀਂ ਆਉਂਦੀ ਵੀ ਸਹੀ ਗੱਲ ਕੀ ਹੈ, ਦਿੱਕਤ ਕੀ ਹੈ, ਕਿੱਥੇ ਪ੍ਰੋਬਲਮ ਆ ਗਈ ਜਿਹੜੀ ਇਹਦੇ ਵਿੱਚ ਮੋਟਰਸਾਈਕਲ ਹੱਥ ਛੱਡ ਕੇ ਨਹੀਂ ਚੱਲਦਾ। ਆਪਾਂ ਹੁਣ ਇਹਦਾ ਚਿਮਟਾ ਖੋਲਾਂਗੇ, ਦੇਖ ਸਕਦੇ ਹੋ ਮੂਹਰੋਂ। ਆ ਦੇਖੋ, ਪਹਿਲਾਂ ਨਾ ਇਹਨੂੰ ਖੋਲਦੇ ਆ, ਖੋਲ ਕੇ ਤੁਹਾਨੂੰ ਦਿਖਾਉਂਦੇ ਆ ਵੀ ਕੀ ਪ੍ਰੋਬਲਮ ਹੈ ਇਹਦੇ ਵਿੱਚ। ਲੈ ਵੀ ਤੇ ਮਗਰਾਟ ਆ ਖੋਲ ਲਿਆ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਇਹ ਮੋਟਰਸਾਈਕਲ ਤੋਂ ਤੁਸੀਂ ਹੈਂਡਲ ਫੜਨਾ, ਹੈਂਡਲ ਫੜ ਕੇ ਐਦਾਂ ਚੈੱਕ ਕਰਨਾ। ਆ ਦੇਖੋ ਜੀ, ਇਹ ਆ ਦੇਖੋ, ਇਹ ਕਿੱਥੇ ਐਦਾਂ ਕੰਮ ਕਰ ਰਿਹਾ ਹੈ, ਮਤਲਬ ਕਿ ਇੱਕ ਥਾਂ ਤੇ ਨਾ ਇਹ ਜਿੱਥੇ ਮਰਜ਼ੀ ਇਹਨੂੰ ਕਰ ਦੇਣਾ, ਇੱਥੇ ਵੀ ਅੜ ਕੇ ਚੱਲ ਰਿਹਾ ਤੇ ਇੱਥੇ ਵੀ ਅੜ ਕੇ ਚੱਲ ਰਿਹਾ। ਇਹ ਕੀ ਚੱਕਰ ਹੈ, ਇਹ ਦਿਖਾਉਂਦੇ ਤੁਹਾਨੂੰ। ਆਪਾਂ ਖੋਲਦੇ ਹਾਂ ਹੁਣ, ਖੋਲ ਕੇ ਪੂਰੀ ਵੀਡੀਓ ਦਿਖਾਉਂਦੇ ਤੁਹਾਨੂੰ ਕੀ ਦਿੱਕਤ ਆਈ ਹੈ। ਇਹਦੇ ਕਾਰਨ ਹੀ ਆਪਣਾ ਜਿਹੜਾ ਮੋਟਰਸਾਈਕਲ ਹੁੰਦਾ ਗੇੜੇ ਖਾਂਦਾ ਤੇ ਕਈ ਵਾਰੀ ਕੀ ਹੁੰਦਾ, ਆਪਾਂ ਕਹਿੰਦੇ ਵੀ ਸ਼ੌਕਰ ਖਰਾਬ ਹੋ ਗਏ ਜਾਂ ਮੂਹਰਲੇ ਸ਼ੌਕਰਾਂ ਦੀ ਦਿੱਕਤ ਹੈ ਜਾਂ ਚਿਮਟੇ ਦੀ ਦਿੱਕਤ ਹੈ। ਇਹ ਸਾਰੀਆਂ ਚੀਜ਼ਾਂ ਤੁਹਾਡੀ ਸੋਲਵ ਕਰਦਾ ਜੇ ਇੱਕ ਛੋਟੀ ਜਿਹੀ ਚੀਜ਼ ਨਾਲ ਹੀ। ਲੈ ਵੀ ਲੈ ਵੀ ਦੋਸਤੋ, ਆਪਾਂ ਹੈਂਡਲ ਖੋਲ ਲਿਆ ਤੇ ਇਹਦੇ ਵਿੱਚ ਪ੍ਰੋਬਲਮ ਕੀ ਆਈ ਸੀ ਤੁਹਾਨੂੰ ਦਿਖਾ ਦਿੰਦੇ ਆ, ਕਿਉਂਕਿ ਇਹ ਸਾਰਿਆਂ 'ਚ ਹੀ ਤਕਰੀਬਨ ਆਉਂਦੀ ਰਹਿੰਦੀ, ਕੋਈ ਇਕੱਲੇ ਇਹਦੇ ਵਿੱਚ ਨਹੀਂ ਹੈਗੀ। ਆ ਦੇਖੋ ਜੀ, ਇਹਦਾ ਕੋਨ ਦੇਖੋ, ਉਰੋਂ ਜਿਹੜੀ ਹੈਗੀ ਆ ਇਹ ਦਾਗੀ ਹੋ ਚੱਲੀ ਹੈ ਜੀ। ਆ ਦੇਖ ਸਕਦੇ ਹੋ, ਉਰੋਂ ਜਿਹੜੀ ਕੋਨ ਹੈ ਇਹ ਦਾਗੀ ਹੋ ਗਈ। ਇਹਦੇ ਕਾਰਨ ਜਿਹੜਾ ਬੈਰਿੰਗ ਤੇ ਆਪਣਾ ਉਰੇ ਅੜ ਜਾਂਦਾ ਸੀ, ਦੇਖ ਸਕਦੇ ਹੋ ਬਈ ਜਿਹੜਾ ਆ ਦੇਖੋ ਜੀ, ਇਹ ਆ ਉਰੇ ਨਾ ਜਿਹੜਾ ਦਾਗੀ ਤੀ ਇੱਥੇ ਜਿਹੜਾ ਆਪਣੇ ਗੋਲੀਆਂ ਨੇ ਉਰੇ ਅੜ ਜਾਂਦੀਆਂ ਨੇ, ਉਹਦੇ ਕਾਰਨ ਇਹ ਮੋਟਰਸਾਈਕਲ ਤੇ ਜਿਹੜਾ ਟੇਢਾ ਵਿੰਗਾ ਚੱਲ ਰਿਹਾ ਸੀ। ਤੇ ਜੇ ਤੁਹਾਡੇ ਵੀ ਮੋਟਰਸਾਈਕਲ ਤੇ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ, ਪਹਿਲਾਂ ਤੁਸੀਂ ਹੈਂਡਲ ਨੂੰ ਉਦਾਂ ਚੈੱਕ ਕਰਨਾ ਜਿਵੇਂ ਆਪਾਂ ਦੱਸਿਆ, ਤੇ ਉਸ ਤੋਂ ਬਾਅਦ ਇਹਨੂੰ ਖੁਲਾਓ, ਖੁਲਾ ਕੇ ਗਲੀਸ ਜ਼ਰੂਰ ਕਰਵਾਉਣਾ ਹੈ। ਦੋ ਤਿੰਨ ਸਾਲਾਂ ਬਾਅਦ ਇੱਕ ਵਾਰੀ ਟੈਸਟਿੰਗ ਜ਼ਰੂਰ ਕਰਾਓ, ਕਿਉਂਕਿ ਇਹਦੇ ਨਾਲ ਬਹੁਤ ਵੱਡਾ ਖਤਰਾ ਹੋ ਸਕਦਾ, ਸੱਟ ਮਾਰ ਸਕਦਾ, ਕਿਉਂਕਿ ਇਹਦੇ ਜਿਹੜਾ ਬੈਲੈਂਸ ਹੁੰਦਾ ਸਾਰਾ ਹੈਂਡਲ ਤੇ ਹੀ ਹੁੰਦਾ ਬਈ, ਜਿਹੜਾ ਵੀ ਬੈਲੈਂਸ ਹੁੰਦਾ ਹੈਂਡਲ ਤੇ ਹੀ ਹੁੰਦਾ। ਤੇ ਇਸ ਤਰ੍ਹਾਂ ਦੀ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਕਰ ਲਓ ਫੋਲੋ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ, ਕਰ ਦਿਓ ਬਈ ਸ਼ੇਅਰ ਕਰਾ। ਓਕੇ, ਹੋਰ ਵੀਡੀਓ ਲੈ ਕੇ ਆਉਣੇ ਆ ਨੈਕਸਟ ਟਾਈਮ।